ਦੱਸਿਆ ਜਾ ਰਿਹਾ ਕਿ CIA ਦੇ ਮੁਲਾਜ਼ਮ ਬਣ ਕੇ ਜਿਹੜੇ ਲੋਕਾਂ ਤੋਂ ਪੈਸੇ ਮੰਗਦੇ ਸੀ, ਕੀ ਕਿੰਨੀ ਕੁ ਸੱਚਾਈ?
ਸਾਡੇ CIA staff, CIA 1 inspector, ਉਹਨਾਂ ਨੇ ਬਹੁਤ ਚੰਗਾ ਕੰਮ ਕੀਤਾ ਹੈ। ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕੁਝ ਬੰਦੇ ਹੈਗੇ, ਉਹ ਇਹ ਕਹਿ ਰਹੇ ਹੈ ਕਿ ਅਸੀਂ CIA ਦੇ ਮੁਲਾਜ਼ਮ ਹੈਗੇ ਤੇ ਉਹ ਵੱਖ-ਵੱਖ ਬੰਦਿਆਂ ਤੋਂ ਪੈਸੇ ਮੰਗ ਰਹੇ ਸੀ। ਇਸ ਗੱਲ ਦੀ ਪੁਸ਼ਟੀ ਕੀਤੀ ਗਈ। ਜਦੋਂ ਕੀਤੀ ਗਈ ਤੇ ਸਾਨੂੰ ਇਹ ਗੱਲ ਸਾਹਮਣੇ ਆਈ ਕਿ ਇਹਦੇ ਤੇ ਸਾਡੇ ਮੁਲਾਜ਼ਮ ਹੈਗੇ ਤੇ ਫਿਰ ਇਹਨਾਂ ਬੰਦਿਆਂ ਤੇ ਲਾਇਆ ਗਿਆ ਟਰੈਪ। ਲਾਉਣ ਤੋਂ ਬਾਅਦ ਜੋ ਇਹਨਾਂ ਦਾ ਮੇਨ ਕਿੰਗ ਪਿਨ ਹੈਗਾ, ਜਿਹਦਾ ਨਾਮ ਹੈਗਾ ਸੁਖਵਿੰਦਰ ਸਿੰਘ ਉਰਫ ਬਿੱਲਾ, ਜਿਹਨੇ ਕਾਫੀ ਗੰਦ ਪਾਇਆ ਹੋਇਆ ਮਹੱਲੇ ਦੇ ਵਿੱਚ, ਇਹਨੂੰ ਪਹਿਲੇ ਕਾਬੂ ਕੀਤਾ ਗਿਆ। ਇਹ ਸੀਗਾ ਮਾਸਟਰਮਾਈਂਡ ਸਾਰੇ ਕੇ ਸਾਰੇ ਪਲਾਨ ਦਾ। ਇਹਦੀ ਪੁੱਛਗਿੱਛ ਤੇ ਬਾਕੀ ਬੰਦਿਆਂ ਦੀ ਜੋ ਸਾਨੂੰ ਇਨਫੋਰਮੇਸ਼ਨ ਇਕੱਠੀ ਹੋਈ, ਉਹਦੇ ਤੋਂ ਅਸੀਂ ਚਾਰ ਬੰਦੇ ਹੋਰ ਕਾਬੂ ਕੀਤੇ, ਇੱਕ ਗੁਰਪ੍ਰੀਤ, ਇੱਕ ਗਗਨ, ਇੱਕ ਵਿਕਰਮ ਤੇ ਇੱਕ ਹਰਮਨ। ਇਹ ਚ ਕਹਿਣ ਵਾਲੀ ਗੱਲ ਹੈ ਕਿ ਸਾਰੇ ਕੇ ਸਾਰੇ ਨਸ਼ੇ ਦੇ ਆਦੀ ਹੈਗੇ ਤੇ ਇਹਨਾਂ ਨੇ ਇਹ ਪਲਾਨ ਬਣਾਇਆ ਸੀ ਕਿ ਅਸੀਂ ਜੋ ਹੈਗੇ, ਜੋ ਵੀ ਨਸ਼ੇ ਵਾਲੇ ਕਰਦੇ ਕੀ ਸੀ, ਸੁਖਵਿੰਦਰ ਕੋਲ ਕੋਈ ਲੈਣੇ ਆ ਗਿਆ ਨਸ਼ਾ, ਇਹ ਉਹ ਵਾਪਸ ਚਲਾ ਜਾਂਦਾ ਸੀ। ਇਹ ਆਪਣੇ ਨਾਲ ਵਾਲੇ ਮੁੰਡਿਆਂ ਤੋਂ ਉਹਨੂੰ ਕਹਿੰਦਾ ਸੀ ਕਾਲ ਕਰੋ ਤੇ ਕਹੋ ਕਿ ਅਸੀਂ ਸੁਖਵਿੰਦਰ ਨੂੰ ਫੜ ਲਿਆ ਤੇ ਤੇਰਾ ਨੰਬਰ ਹੈਗਾ ਨੈਕਸਟ। ਇਸ ਕਰਕੇ ਇਹ ਇਹਨਾਂ ਦਾ ਮੋਡਸ ਆਪਰੈਂਡੀ ਸੀਗਾ। ਐਵੇਂ ਇਹ ਬੰਦਿਆਂ ਤੋਂ ਪੈਸੇ ਕਢਵਾਉਂਦੇ ਹੁੰਦੇ ਸੀ। ਜੋ ਬੰਦੇ ਪੰਜੋਂ ਫੜੇ ਗਏ ਹੈ, ਇਹਨਾਂ ਚੋਂ ਤਿੰਨ ਬੰਦਿਆਂ ਦੇ ਉੱਤੇ 379 ਬੀ ਦੇ ਸਨੈਚਿੰਗ ਦੇ ਮੁਕੱਦਮੇ ਵੀ ਦਰਜ ਹੈਗੇ ਤੇ ਇਹਨਾਂ ਦੇ ਨਾਲ ਇਹਨਾਂ ਦੀ ਪੂਰੀ ਤਫਤੀਸ਼ ਡੂੰਘਾਈ ਨਾਲ ਇਹਨਾਂ ਦੀ ਪੁੱਛਗਿੱਛ ਚੱਲ ਰਹੀ ਹੈ ਤੇ ਜੇਕਰ ਇਹਨਾਂ ਦੇ ਗੈਂਗ ਦੇ ਵਿੱਚ ਹੋਰ ਵੀ ਬੰਦੇ ਹੈਗੇ, ਉਹਨਾਂ ਨੂੰ ਵੀ ਕਾਬੂ ਕੀਤਾ ਜਾਏਗਾ ਤੇ ਇਹ ਵੀ ਸਾਰੇ ਕੇ ਸਾਰੇ ਅੰਦਰ ਜਾਣਗੇ।
ਸਰ, ਮਾਸਟਰਮਾਈਂਡ ਕਿੱਥੋਂ ਦਾ ਰਹਿਣ ਵਾਲਾ ਸੀ ਜਿਹੜਾ ਕਿਵੇਂ?
ਮਾਸਟਰਮਾਈਂਡ ਜੋ ਹੈਗਾ, ਇਹ ਆਪਣੇ ਗੋਨਿਆਨੇ ਰੋਡ ਤੋਂ ਰਹਿਣ ਵਾਲਾ, ਉੱਥੋਂ ਦਾ ਰਹਿਣੇ ਵਾਲਾ ਹੈ ਤੇ ਇਹਨੇ ਡਰੱਗਸ ਦਾ ਕੰਮ ਵੀ, ਜੋ ਸਾਨੂੰ ਇਨਫੋਰਮੇਸ਼ਨ ਹੈ ਕਿ ਡਰੱਗਸ ਦਾ ਕੰਮ ਵੀ ਕਰ ਰਿਹਾ ਸੀ ਤੇ ਕਾਫੀ ਕੁੱਤੇ ਕੰਮਾਂ ਵਿੱਚ ਇਨਵੋਲਵ ਸੀਗਾ। ਤੇ ਇਹਨੂੰ ਜੋ ਹੈ, ਇਹਨੂੰ ਤੇ ਇਹਦੇ ਸਾਰੀ ਜੋ ਟੀਮ ਹੈਗੀ, ਇਹ ਸਾਰੇ ਨੂੰ ਅਰੈਸਟ ਕਰ ਲਿਆ ਗਿਆ ਹੈ ਤੇ ਇਹਨਾਂ ਦੀ ਪੁੱਛਗਿੱਛ ਦੇ ਨਾਲ ਜੇਕਰ ਕਿਸੇ ਔਰ ਦਾ ਨਾਮ ਵੀ ਸਾਹਮਣੇ ਆਉਂਦਾ, ਉਹ ਵੀ ਅੰਦਰ ਜਾਏਗਾ।
ਕਿੰਨੇ ਜਿਨ੍ਹਾਂ ਦੀ ਹੁਣ ਤੱਕ ਅਰੈਸਟ ਪੈ ਚੁੱਕੀ ਹੈ?
ਹਾਲੇ ਤੱਕ ਪੰਜ ਬੰਦੇ ਦੀ ਅਰੈਸਟ ਹੈ।
ਸਰ, ਰਫਲੀ ਕਿੰਨਾ ਕੁ ਪੈਸਾ ਇਕੱਠਾ ਕਰ ਚੁੱਕੇ ਸੀ?
ਇਹ ਹਲੇ ਤਫਤੀਸ਼ ਦੌਰਾਨ ਅਸੀਂ ਦੇਖ ਰਹੇ ਹਾਂ ਇਹਨੂੰ, ਬਟ ਇਹ ਠੀਕ ਠਾਕ ਗੈਂਗ ਹੈਗੀ। ਇਹਨਾਂ ਨੇ ਕਾਫੀ ਮਤਲਬ ਬਦਮਾਸ਼ੀਆਂ ਕੀਤੀ ਹੋਈਆਂ ਇੱਥੇ ਤੇ ਕਾਫੀ ਕੁਝ ਖੁੱਲੂਗਾ ਇਹਨਾਂ ਦੇ ਵਿੱਚੋਂ।
ਕਿਸੇ ਤੇ ਕੋਈ ਸ਼ਿਕਾਇਤਕਰਤਾ ਪਹੁੰਚਿਆ ਕਿਸੇ ਤਰ੍ਹਾਂ ਦਾ ਕੋਈ?
ਸਾਡੇ ਕੋਲ ਸ਼ਿਕਾਇਤਕਰਤਾ ਪਹੁੰਚ ਰਹੇ ਹਨ। ਸ਼ਿਕਾਇਤਕਰਤਾ ਦੇ ਬਿਆਨਾਂ ਲੈ ਕੇ ਅਸੀਂ ਪਰਚੇ ਵੀ ਦਰਜ ਕਰਾਂਗੇ, ਅਰੈਸਟ ਵੀ ਪਾਈ ਜਾਏਗੀ।
ਸਰ, ਕਿੰਨੇ ਸਮੇਂ ਤੋਂ ਕਰਦੇ ਆ ਰਹੇ ਸੀ ਇਹ ਇਸ ਤਰ੍ਹਾਂ ਦਾ ਕੰਮ ਜੇ ਦੇ ਵਿੱਚ ਕਹਿੰਦੇ?
ਜੋ ਹਾਲੇ ਤੱਕ ਹੁਣ ਤੱਕ ਦੀ ਤਫਤੀਸ਼ ਹੈਗੀ, ਇਹਨਾਂ ਦਾ ਇਹ ਕਹਿਣਾ ਹੈ ਕਿ ਜੀ ਅਸੀਂ ਹੁਣ ਸ਼ੁਰੂ ਕੀਤਾ ਹੀ ਸੀਗਾ, ਬਟ ਜੋ ਸਾਡੇ ਕੋਲ ਇਨਫੋਰਮੇਸ਼ਨ ਹੈਗੀ, ਸਾਨੂੰ ਇਹ ਲੱਗਦਾ ਹੈ ਕਿ ਇਹ ਜੋ ਗੈਂਗ ਹੈਗਾ ਡੀਪਰ ਜਾਂਦਾ ਹੈ ਤੇ ਉਹਦੇ ਤੇ ਅਸੀਂ ਤਫਤੀਸ਼ ਕਰ ਰਹੇ।
ਕੋਈ ਵਹੀਕਲ ਵੀ ਇਹਨਾਂ ਕੋਲ ਦੱਸੇ ਜਾ ਰਹੇ ਕਿ ਗੱਡੀਆਂ ਰੱਖੀਆਂ?
ਨਹੀਂ, ਇਹਦਾ ਤੇ ਕੋਈ ਗੱਲ ਨਹੀਂ।